ਨਾਨਕ ਸਿੰਘ SSP Mansa, ਜੋ ਹੁਣ ਮੌਜੂਦਾ ਪਟਿਆਲਾ ਹੈ, ਇਹ ਉਦੋਂ ਲਗਾਤਾਰ ਉੱਥੇ ਸੀ। ਇਹਦੇ ਬਾਰੇ ਜੇ ਮੈਨੂੰ ਇੱਥੋਂ ਸਟੇਜ ਤੋਂ ਟਾਈਮ ਮਿਲ ਜਾਂਦਾ 2 ਹੀ ਮਿੰਟ, ਮੈਂ ਇਹਦੇ ਬਾਰੇ ਵੀ ਦੱਸਦਾ ਵੀ ਅੱਜ ਤਾਂ ਕਰਨਲ ਨਾਲ ਇਹ ਹਾਲਤ ਹੋਈ ਆ, ਕੱਲ ਨੂੰ ਬ੍ਰਿਗੇਡੀਅਰ ਨੂੰ ਇਹ ਵਰਦੀ ਦੇ ਵਿੱਚ ਟ੍ਰੇਨ 'ਚ ਉਤਾਰ ਕੇ ਕੁੱਟਣਗੇ ਪੰਜਾਬ ਪੁਲਿਸ ਵਾਲੇ। ਦਰਿੰਦੇ, ਸ਼ਰਾਬੀ। ਜੇ ਕਿਤੇ ਥਲ ਸੈਨਾ ਮੁਖੀ ਵੀ ਬਾਈ ਏਅਰ ਜਹਾਜ਼ ਤੋਂ ਉਤਰੂਗਾ ਪੰਜਾਬ ਦੇ ਵਿੱਚ, ਉੱਥੇ ਵੀ ਇਹ ਖਾਕੀ ਕੁੱਤੇ ਖੜੇ ਹੋਣਗੇ ਸ਼ਰਾਬੀ ਹਾਲਤ 'ਚ, ਇਹ ਥਲ ਸੈਨਾ ਮੁਖੀ ਨੂੰ ਵੀ ਕੁੱਟਣਗੇ। ਇਹ ਤਾਂ ਸਿਰਫ ਰਿਸ਼ਵਤਖੋਰ ਨੇ, ਇਹਨਾਂ ਨੂੰ ਤਾਂ ਪੈਸਾ ਦਿਖਦਾ। ਅਸੀਂ ਇਹਨੂੰ ਡਾਕਟਰ ਨਾਨਕ ਸਿੰਘ ਨਾ ਕਹੋ, ਇਹਨੂੰ SSP ਸਾਹਿਬ ਨਾ ਕਹੋ, ਇਹ ਨਾਨੂ ਹੈ। ਇਸ ਨਾਨੂ ਤੇ ਕਾਰਵਾਈ ਕਰਕੇ ਇਹਦੇ ਨੂੰ ਵੀ ਪਰਚੇ 'ਚ ਇਹਦਾ ਬਾਈ ਨੇਮ ਨਾ ਪਾਉਣ। ਇਹ ਇੱਕ ਕਰਪਟ ਅਫਸਰ ਹੈ। 2 ਸਾਲ ਰਹਿ ਗਏ, 1.75 ਸਾਲ ਹੀ ਸਮਝੋ, ਇਹ ਸਰਕਾਰ ਗਈ। ਬੀਬਾ ਰੋਂਦੀ ਹੈ ਕਰਨਲ ਬਾਠ ਦੀ, ਮੈਡਮ ਸਾਹਿਬ ਮੈਂ ਆ ਥੈਲਾ ਲੈ ਕੇ ਆਇਆ, ਦੇਸੀ ਪੇਂਡੂ ਆ, ਇਹਦੇ ਵਿੱਚ ਕੁੜਤਾ ਪਜਾਮਾ ਕਛਹਿਰਾ ਪਰਨਾ ਲੈ ਕੇ ਆਇਆ, ਇੱਥੇ ਰਾਤ ਰਹੂੰਗਾ, ਜੋ ਵੀ ਕਮੇਟੀ ਆਗਿਆ ਦੇਊਗੀ ਇੱਥੇ ਸਫਾਈ ਕਰ, ਝਾੜੂ ਲਾ, ਪਾਣੀ ਵਰਤਾ, ਲੰਗਰ ਵਰਤਾ, ਰਾਤ ਦੀ ਡਿਊਟੀ ਆ ਕਰਾਂਗੇ। ਇਹਨਾਂ ਖਾਕੀ ਗੁੰਡਿਆਂ ਦੇ ਸਾਹਮਣੇ ਬੋਲਾਂਗੇ, ਡਰਦੇ ਨਹੀਂ। ਨਾਨਕ ਸਿੰਘ ਨੂੰ ਤੁਹਾਡੇ ਸਾਹਮਣੇ ਮਾਨਸਾ 'ਚ 2 ਵਾਰ ਖੜਾ ਕੀਤਾ ਇਕੱਠ 'ਚ ਹੈ। ਪਹਿਲਾਂ ਵੀ ਪਟਿਆਲੇ ਇਸ ਨੇ ਮੰਦਿਰ ਦੇ ਵਿੱਚ, ਕਾਲੀ ਮਾਤਾ ਮੰਦਿਰ ਦੇ ਵਿੱਚ ਇਹਨੇ ਗੜਬੜ ਗੋਲੀ ਚਲਵਾਈ ਸੀ। ਇਹ ਜਿੱਥੇ ਜਾਂਦਾ ਖੂਨ ਖਰਾਬਾ ਕਰਾਉਂਦਾ। ਉਹ ਇਹਦੇ ਇੱਕ ਬੁੱਚੜ ਜੀਓ, ਮਤਲਬ ਕੀ ਇੰਸਪੈਕਟਰ, ਥਾਣੇਦਾਰ, ਹੌਲਦਾਰ, ਸਿਪਾਹੀ, ਸਾਡੇ ਆਰਮੀ ਦੇ ਕਿੱਡੇ ਵੱਡੇ VIP ਰੱਖਦੇ, ਕਰਨਲ ਨੂੰ ਕੁੱਟ ਦਿੰਦੇ ਨੇ, ਫਿਰ ਸਾਡੇ ਸਿਪਾਹੀਆਂ ਦਾ ਕੀ ਬਣੂ? ਇਹਦਾ ਇੱਕ SHO ਨਵਾਂ ਨਵਾਂ ਲੱਗਿਆ ਦਲਜੀਤ ਸਿੰਘ, ਨਵਾਂ ਹੀ ਭਰਤੀ ਹੋ ਕੇ ਆਇਆ, ਹਜੇ ਉਹਦੀ 5 ਸਾਲ ਨੌਕਰੀ ਨਹੀਂ ਸੀ। ਉਸਨੇ ਦੁਨੀਆ ਭਰ ਦਾ ਨਸ਼ਾ ਵਿਕਾਇਆ ਤੇ ਇਹਨੂੰ ਦਿੰਦਾ ਪੈਸੇ, ਇਹ ਦਿੰਦਾ ਗਾਹਾਂ DGP, ਇਹ ਦਿੰਦਾ ਗਾਹਾਂ ਭਗਵੰਤੇ ਮਾਨ ਨੂੰ, ਜਿਹਨੂੰ ਅਸੀਂ ਬਦਲਾਅ ਦੇ ਲਈ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਅੱਕਿਆਂ ਨੇ ਇਸ ਭੰਡ ਨੂੰ ਮੁੱਖ ਮੰਤਰੀ ਚੁਣ ਲਿਆ। ਇਸ ਖਾਕੀ ਕੁੱਤਿਆਂ ਨੇ ਇਸ ਦੇਸ਼ ਦੇ ਰਾਖਿਆਂ ਦੀ ਵਰਦੀ ਨੂੰ ਹੱਥ ਪਾ ਕੇ, ਉਹ ਸਰਦਾਰ ਦੀ ਪੱਗ ਨੂੰ ਤੇ ਦਾੜੀ ਕੇਸਾਂ ਨੂੰ ਹੱਥ ਪਾ ਕੇ ਇਹਨਾਂ ਨੇ ਆਪਦੀ ਮੌਤ ਸਹੇੜ ਲਈ ਹੈ। ਸਾਲ ਜਾਂ 20 ਸਾਲ ਹੋ ਗਏ ਪੈਨਸ਼ਨ ਹੋਇਆਂ ਨੂੰ, ਸਾਡੀ ਤੁਸੀਂ ਟ੍ਰੇਨਿੰਗ ਨਹੀਂ ਭੁੱਲ ਗਏ। ਅਸੀਂ ਉਹ ਹਥਿਆਰ ਚਲਾਉਣੇ, ਅਸੀਂ ਉਹ ਟੈਂਕ ਤੋਪਾਂ ਚਲਾਉਣੀਆਂ ਭੁੱਲ ਨਹੀਂ ਗਏ।
ਸਾਬਕਾ ਸੈਨਿਕ ਦੇ ਹੱਕ ਵਿੱਚ ਬੜੇ ਲੋਕ ਆ ਰਹੇ ਨੇ। ਸੋ ਪ੍ਰਵਿੰਦਰ ਸਿੰਘ ਝੋਟਾ ਦੇ ਪਿਤਾ ਜੀ ਨੇ, ਉਹ ਵੀ ਪਹੁੰਚੇ ਨੇ, ਕਿਉਂਕਿ ਉਹਨਾਂ ਦਾ ਵੀ ਮਸਲਾ ਸੀ ਜੋ ਉਲਝਿਆ ਸੀ। ਉਹਨਾਂ ਨੂੰ ਜਦੋਂ ਚੱਕਿਆ ਗਿਆ ਤਾਂ ਉੱਥੇ ਵੀ ਨਾਨਕ ਸਿੰਘ SSP ਸੀ ਮਾਨਸਾ ਦੇ ਵਿੱਚ ਜੀ।
ਹਾਂਜੀ।
ਹਾਂ, ਸੋ ਸਭ ਤੋਂ ਪਹਿਲਾਂ ਤਾਂ ਬਾਪੂ ਜੀ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਉੱਥੇ ਵੀ ਵੱਡੇ ਇਕੱਠ ਕੀਤੇ ਸੀ ਤੇ ਅੱਜ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਵੀ ਵੱਡੇ ਇਕੱਠ ਕਰਨੇ ਪੈ ਗਏ ਜੀ?
ਦੇਖੋ ਜੀ, ਜਿਹੜਾ ਸਾਡਾ ਉੱਥੇ ਮਾਨਸਾ ਬਾਲ ਭਵਨ ਚ ਧਰਨਾ ਰਿਹਾ, ਉਹ ਨਸ਼ਿਆਂ ਵਿਰੁੱਧ ਸੀ।
ਜੀ।
ਉਹ ਤਕਰੀਬਨ 1.5 ਸਾਲ ਰਿਹਾ। ਉਦੋਂ ਇਹ ਡਾਕਟਰ ਨਾਨਕ ਸਿੰਘ ਐਸਐਸਪੀ ਮਾਨਸਾ, ਜੋ ਹੁਣ ਮੌਜੂਦਾ ਪਟਿਆਲਾ ਹੈ, ਇਹ ਉਦੋਂ ਲਗਾਤਾਰ ਉੱਥੇ ਸੀ। ਇਹਦੇ ਬਾਰੇ ਜੇ ਮੈਨੂੰ ਇੱਥੋਂ ਸਟੇਜ ਤੋਂ ਟਾਈਮ ਮਿਲ ਜਾਂਦਾ 2 ਹੀ ਮਿੰਟ, ਮੈਂ ਇਹਦੇ ਬਾਰੇ ਵੀ ਦੱਸਦਾ, ਪਰ ਕੋਈ ਗੱਲ ਨਹੀਂ, ਉੱਥੋਂ ਟਾਈਮ ਨਹੀਂ ਮਿਲਿਆ। ਮੈਂ ਉਸ ਕਰਨਲ ਸਾਹਿਬ, ਬਹਾਦਰ ਕਰਨਲ ਸਾਹਿਬ, ਬਾਠ ਸਾਹਿਬ, ਉਹ ਟਾਈਗਰ ਸਾਹਿਬ ਦੇ ਹੱਕ 'ਚ ਆਇਆ ਵੀ ਜੋ ਇੰਡੀਅਨ ਆਰਮੀ ਦਾ ਇੱਕ ਵੀਆਈਪੀ ਰੈਂਕ ਦਾ ਅਫਸਰ ਔਨ ਡਿਊਟੀ, ਉਹ ਵੀ ਆਰਮੀ ਹੈੱਡਕੁਆਟਰ ਦਿੱਲੀ ਵਿਖੇ ਤਾਇਨਾਤ ਹੈ, ਉਸ ਦੇ ਨੌਜਵਾਨ ਬੇਟੇ ਅੰਗਦ ਦੇ ਸਾਹਮਣੇ ਉਸ ਦੇ ਕਰਨਲ ਬਾਪ ਨੂੰ ਬੁਰੀ ਤਰ੍ਹਾਂ ਇਸ ਖਾਕੀ ਗੁੰਡਿਆਂ ਨੇ ਕੁੱਟਿਆ, ਮਾਰਿਆ, ਜਲੀਲ ਕੀਤਾ। ਇਹ ਬੇਇੱਜ਼ਤੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਹੀ ਨਹੀਂ ਜਾਂ ਉਹਦੇ ਪਰਿਵਾਰ ਦੀ ਹੀ ਨਹੀਂ, ਇਹ ਸਾਰੀ ਇੰਡੀਅਨ ਆਰਮੀ ਦੀ ਇਨਸਲਟ ਹੈ। ਅੱਜ ਤਾਂ 14 ਮਾਰਚ ਨੂੰ ਕਰਨਲ ਪੁਸ਼ਪਿੰਦਰ ਸਿੰਘ ਤੇ ਉਸ ਦੇ ਬੇਟੇ ਨੂੰ ਇਹਨਾਂ ਨੇ ਜਿਵੇਂ ਇੱਕ ਬੜੇ ਚੋਰ ਡਾਕੂ ਨੂੰ ਜਾਂ ਗੈਂਗਸਟਰ ਨੂੰ ਕੁੱਟਿਆ ਮਾਰਿਆ ਜਾਂਦਾ, ਇਸ ਲੋਟ ਕਰਿਆ। ਪਰ ਮੈਂ ਇੰਡੀਆ ਦੇ ਉਸ ਤੋਂ ਸੀਨੀਅਰ ਅਫਸਰਾਂ ਨੂੰ ਬੇਨਤੀ ਦੱਸਣਾ ਕਰਨਾ ਚਾਹੁੰਦਾ ਵੀ ਅੱਜ ਤਾਂ ਕਰਨਲ ਨਾਲ ਇਹ ਹਾਲਤ ਹੋਈ ਆ, ਕੱਲ ਨੂੰ ਬ੍ਰਿਗੇਡੀਅਰ ਨੂੰ ਇਹ ਵਰਦੀ ਦੇ ਵਿੱਚ ਟ੍ਰੇਨ 'ਚ ਉਤਾਰ ਕੇ ਕੁੱਟਣਗੇ ਪੰਜਾਬ ਪੁਲਿਸ ਵਾਲੇ, ਦਰਿੰਦੇ, ਸ਼ਰਾਬੀ। ਉਹ ਤੋਂ ਬਾਅਦ ਬ੍ਰਿਗੇਡੀਅਰ ਤੋਂ ਬਾਅਦ ਇਹ ਮੇਜਰ ਜਨਰਲ ਸਾਹਿਬ ਨੂੰ ਵੀ ਕੁੱਟਣਗੇ। ਜੇ ਕਿਤੇ ਥਲ ਸੈਨਾ ਮੁਖੀ ਵੀ ਬਾਈ ਏਅਰ ਜਹਾਜ਼ ਤੋਂ ਉਤਰੂਗਾ ਪੰਜਾਬ ਦੇ ਵਿੱਚ, ਉੱਥੇ ਵੀ ਇਹ ਖਾਕੀ ਕੁੱਤੇ ਖੜੇ ਹੋਣਗੇ ਸ਼ਰਾਬੀ ਹਾਲਤ 'ਚ, ਇਹ ਥਲ ਸੈਨਾ ਮੁਖੀ ਨੂੰ ਵੀ ਕੁੱਟਣਗੇ। ਜਦੋਂ ਇੱਕ ਵੀਆਈਪੀ ਰੈਂਕ ਦੇ ਕਰਨਲ ਨੂੰ ਕੁੱਟ ਸਕਦੇ ਨੇ, ਜਿਹਨੇ ਕਿ ਪਤਾ ਨਹੀਂ ਚਾਈਨਾ ਬਾਰਡਰ ਤੇ ਵੀ, ਬੰਗਲਾਦੇਸ਼ ਬਾਰਡਰ ਤੇ ਵੀ, ਪਾਕਿਸਤਾਨ ਬਾਰਡਰ ਤੇ ਵੀ, ਬਰਫੀਲੇ ਇਲਾਕੇ 'ਚ ਵੀ, ਰੇਗਿਸਤਾਨ 'ਚ ਵੀ ਡਿਊਟੀ ਕੀਤੀ। ਇਹ ਤਾਂ ਸਿਰਫ ਰਿਸ਼ਵਤਖੋਰ ਨੇ, ਇਹਨਾਂ ਨੂੰ ਤਾਂ ਪੈਸਾ ਦਿਖਦਾ ਵੀ ਅਸੀਂ ਕੋਠੀਆਂ ਬਣਾ ਲਈਏ। ਆਰਮੀ ਅਫਸਰ ਤਾਂ ਇਮਾਨਦਾਰ ਅਫਸਰ ਨੇ। ਆਰਮੀ ਅਫਸਰ ਮੈਂ ਆਪਦੀ ਜ਼ਿੰਦਗੀ 'ਚ ਕਦੇ ਸ਼ਰਾਬੀ ਹੁੰਦਾ ਨਹੀਂ ਦੇਖਿਆ। ਸਾਨੂੰ ਪਤਾ ਹੈ, ਅਸੀਂ ਰਹੇ ਹਾਂ। ਅੱਜ ਚਾਹੇ ਮੈਨੂੰ ਆਰਮੀ ਛੱਡੀ ਨੂੰ, ਵਰਦੀ ਲਾਈ ਨੂੰ 35 ਸਾਲ ਹੋ ਗਏ, ਪਰ ਮੇਰਾ ਇਸ ਗ੍ਰੀਨ ਡਰੈਸ ਨਾਲ ਇੰਨਾ ਪਿਆਰ ਹੈ, ਜਿਵੇਂ ਕਿ ਉਹ ਮੈਡਮ ਸ਼ੇਰਨੀ ਨੇ, ਕਰਨਲ ਮੈਡਮ ਨੇ ਦੱਸਿਆ, ਹਰਾ ਖੂਨ, ਬਹੁਤ ਗੱਲਾਂ ਨੇ ਇਹਦੇ ਚ ਆਉਣ ਵਾਲੀਆਂ।
ਤੁਸੀਂ ਵੀ ਆਰਮੀ 'ਚ ਰਹੇ ਹੋ ਜੀ?
ਮੈਂ ਵੀ 1990 ਦਾ ਰਿਟਾਇਰਮੈਂਟ ਆ, ਆਰਮੀ 'ਚ ਰਿਹਾ, ਬੰਗਾਲ ਇੰਜਨ ਕੋਰ ਦਾ।
ਸਾਨੂੰ ਅੱਜ ਪਤਾ ਲੱਗਿਆ ਜੀ।
ਮੈਂ ਇਸੇ ਲਈ ਆਇਆ, ਜਦੋਂ ਸਾਡਾ ਧਰਨਾ ਮਾਨਸਾ ਬਾਲ ਭਵਨ ਸੀ ਨਸ਼ਿਆਂ ਵਿਰੁੱਧ, ਉਦੋਂ 5000 ਸਾਬਕਾ ਫੌਜੀ, 5000 ਆਪਦੇ ਇੱਥੇ ਪੱਟੀਆਂ ਬੰਨ੍ਹ ਕੇ ਐਕਸ ਸਰਵਿਸਮੈਨ ਆਏ ਸੀ।
ਦੋ ਵੱਡੇ ਧਰਨੇ ਚ ਆਏ ਸੀ, ਇਦੋਂ ਬਹੁਤ ਵੱਡੇ ਇਕੱਠ ਹੋਏ ਸੀ। ਇਸੇ ਬੁੱਚੜ ਨਾਨੂ ਨੇ, ਮੋਗੇ ਦਾ ਸਰਪੰਚ ਆਇਆ ਸੀ ਸਾਡੇ ਮਾਨ ਸਾਹਿਬ ਨੇ ਬੋਲਿਆ ਸੀ, ਇਹਨੂੰ ਡਾਕਟਰ ਨਾਨਕ ਸਿੰਘ ਨਾ ਕਹੋ, ਇਹਨੂੰ ਐਸਐਸਪੀ ਸਾਹਿਬ ਨਾ ਕਹੋ, ਇਹ ਨਾਨੂ ਹੈ। ਮੈਂ ਨਹੀਂ ਕਹਿੰਦਾ, ਮੋਗੇ ਦੇ ਸਰਪੰਚ ਨੇ ਕਿਹਾ ਸੀ। ਅੱਜ ਮੈਂ ਸਟੇਜ ਤੋਂ ਬੋਲਣਾ ਸੀ। ਇੱਕ ਤੁਹਾਨੂੰ ਵਿੱਚ ਦੀ ਗੱਲ ਦੱਸ ਦੇਵਾਂ, ਇੱਥੇ ਬਹੁਤ ਸਾਡੇ ਫੌਜੀ ਭਰਾ ਆਏ ਨੇ ਵੀ ਚੱਲਦੇ ਆਂ ਮੁੜ ਆਵਾਂਗੇ। ਮੈਂ ਅਸਲੀ ਸੱਚੇ ਮਨੋਂ ਆਇਆ ਇਸ ਲਈ, ਜਿਵੇਂ ਉਹ ਬੀਬਾ ਰੋਂਦੀ ਐ ਕਰਨਲ ਬਾਠ ਦੀ, ਮੈਡਮ ਸਾਹਿਬ ਮੈਂ ਆ ਥੈਲਾ ਲੈ ਕੇ ਆਇਆ, ਦੇਸੀ ਪੇਂਡੂ ਆ, ਇਹਦੇ ਵਿੱਚ ਕੁੜਤਾ ਪਜਾਮਾ ਕਛਹਿਰਾ ਪਰਨਾ ਲੈ ਕੇ ਆਇਆ, ਇੱਥੇ ਰਾਤ ਰਹੂੰਗਾ। ਜੋ ਵੀ ਕਮੇਟੀ ਆਗਿਆ ਦੇਊਗੀ, ਇੱਥੇ ਸਫਾਈ ਕਰ, ਝਾੜੂ ਲਾ, ਪਾਣੀ ਵਰਤਾ, ਲੰਗਰ ਵਰਤਾ, ਰਾਤ ਦੀ ਡਿਊਟੀ ਆ ਕਰਾਂਗੇ। ਇਹਨਾਂ ਖਾਕੀ ਗੁੰਡਿਆਂ ਦੇ ਸਾਹਮਣੇ ਬੋਲਾਂਗੇ, ਡਰਦੇ ਨਹੀਂ। ਨਾਨਕ ਸਿੰਘ ਨੂੰ ਤੁਹਾਡੇ ਸਾਹਮਣੇ ਮਾਨਸਾ 'ਚ ਦੋ ਵਾਰ ਖੜਾ ਕੀਤਾ, ਇਕੱਠ 'ਚ ਹੈ। ਇਹ ਕਹਿੰਦੇ ਨੇ ਡੀਸੀ ਸਾਹਿਬ ਦੇ ਜਾਵੇ ਕਮੇਟੀ। ਕਿਉਂ ਡੀਸੀ ਸਾਹਿਬ ਦੇ ਜਾਵੇ? ਡੀਸੀ ਸਾਹਿਬ ਇੱਥੇ ਆਊ। ਜਦੋਂ ਸਾਡਾ ਇੱਕ ਨਸ਼ਾ ਡਰੱਗ ਫੋਰਸ ਦਾ ਨੌਜਵਾਨ ਸਾਦਕ ਮਾਰ ਦਿੱਤਾ ਗਿਆ ਸੀ, ਅਸੀਂ ਉੱਥੇ ਸਿਰਫ ਤਿੰਨ ਚਾਰ ਔਰਤਾਂ, ਮੇਰੀ ਵਾਈਫ, ਮੇਰੇ ਪੋਤੇ ਵੀ ਨਾਲ ਸੀ 4 ਸਾਲਾਂ ਦੇ, ਅਸੀਂ ਉੱਥੇ ਜਾ ਕੇ ਧਰਨਾ ਲਾਤਾ ਰਾਤ ਨੂੰ 12 ਵਜੇ। ਉੱਥੋਂ ਦਾ ਡੀਸੀ, ਉੱਥੋਂ ਦਾ ਐਸਐਸਪੀ ਹਰਜੀਤ ਸਿੰਘ, ਜੋ ਅੱਜ ਕੱਲ੍ਹ ਡੀਆਈਜੀ ਬਠਿੰਡਾ, ਉਹ ਉੱਥੋਂ ਦਾ ਐਮਐਲਏ ਹਰਦਿੱਤ ਸਿੰਘ ਸੇਖੋਂ 12 ਵਜੇ ਚੌਂਕ ਦੇ ਵਿੱਚ ਸਾਡੇ ਜੋੜਿਆਂ 'ਚ ਆ ਕੇ ਖੜ ਗਏ। ਅਸੀਂ ਕਿਹਾ ਜਿੰਨਾ ਚਿਰ ਡੀਸੀ ਨਹੀਂ ਆਉਂਦਾ, ਚੈੱਕ ਡੀਸੀ ਤੋਂ ਲਵਾਂਗੇ। ਉਸ ਪਰਿਵਾਰ ਨੂੰ 10 ਲੱਖ ਦਾ ਚੈੱਕ, ਉਸ ਪਰਿਵਾਰ ਦੀ ਅਨਪੜ੍ਹ ਔਰਤ ਸੀ, ਜਿਹੜਾ ਮੁੰਡਾ ਮਾਰਿਆ ਗਿਆ ਸੀ, ਵਿਧਵਾ ਹੋਈ ਸੀ, ਉਹਨੂੰ ਇੱਕ ਠੇਕਾ ਸਿਸਟਮ ਤੇ ਹਸਪਤਾਲ ਨੌਕਰੀ 10,000 ਦੀ। ਫਿਰ ਅਸੀਂ ਉੱਥੋਂ ਰਾਤ ਨੂੰ 1 ਵਜੇ ਚੱਲੇ, 4 ਵਜੇ ਮਾਨਸਾ ਪਹੁੰਚੇ ਸੀ। ਇੱਥੇ ਵੀ ਮੈਂ ਇਹੀ ਕਹਿਣਾ ਵੀ ਇਹ ਲੋੜ ਨਹੀਂ ਸਾਨੂੰ ਕਿਸੇ ਦਫ਼ਤਰਾਂ ਜਾਣ ਦੀ। ਇਹ
ਅਫਸਰਾਂ ਨੇ ਜਾ ਕੇ ਕਈ ਦਿਨ ਪਹਿਲਾਂ ਦੇਖ ਲਿਆ ਜੀ ਘੁੰਮ ਕੇ।
14 ਤਰੀਕ ਦਾ ਮਸਲਾ ਇਹ ਸਾਨੂੰ ਇਕੱਠ 14 ਤੋਂ 15 16 ਨਹੀਂ ਹੋਣਾ ਚਾਹੀਦਾ ਸੀ। ਇਹ ਗੱਲ ਇਕੱਲੇ ਪੰਜਾਬ ਦੇ ਫੌਜੀਆਂ ਦੀ ਨਹੀਂ, ਇਹ ਇੰਡੀਅਨ ਆਰਮੀ ਦੀ ਗੱਲ ਹੈ। ਇਹ ਦੂਜੇ ਸੂਬੇ ਉਹਦੇ ਵੀ ਇਸ ਲੋਟ ਆਉਣਗੇ। ਅਸੀਂ ਤਾਂ ਇਹਨਾਂ ਨੂੰ ਰਾਏ ਦੇਵਾਂਗੇ, ਧਰਨਾ ਲਗਾਤਾਰ ਦਿਨ ਰਾਤ ਪੱਕਾ ਚਾਹੀਦਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਉਹ 12 ਨਹੀਂ, ਉਹਨਾਂ ਨੂੰ ਐ ਨਹੀਂ ਹੈ ਵੀ ਉਹਨਾਂ ਇਨਕੁਆਇਰੀ ਚੱਲੇ, ਉਹਨਾਂ ਨੂੰ ਟਰਮੀਨੇਟ ਕਰ, ਉਹਨਾਂ ਨੂੰ ਜੇਲ੍ਹ ਭੇਜਣ। 307 ਦਾ ਇਰਾਦਾ ਕਤਲ ਦਾ ਪਰਚਾ ਹੁੰਦਾ, ਉਹ ਕਰਨਲ ਸਾਹਿਬ ਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਬੜੇ ਐਕਟ ਲੱਗਦੇ ਨੇ, ਪਰ ਪੁਲਿਸ ਨਹੀਂ ਲਾਉਂਦੀ। ਨਾਨਕ ਸਿੰਘ ਵੀ ਦੋਸ਼ੀ ਹੈ, ਕਿਉਂ ਨਾਨਕ ਸਿੰਘ ਉਹਨਾਂ ਦੋਸ਼ੀ ਪੁਲਿਸ ਇੰਸਪੈਕਟਰਾਂ ਨੂੰ ਬਚਾਉਣਾ ਚਾਹੁੰਦਾ ਹੈ। ਇਹਦੇ 'ਚ ਨਾਨਕ ਸਿੰਘ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਸ ਨੂੰ ਪੰਜਾਬ ਦੇ ਵਿੱਚ ਇਹ ਬਠਿੰਡਾ ਰਿਹਾ, ਮਾਨਸਾ ਰਿਹਾ, ਪਹਿਲਾਂ ਵੀ ਪਟਿਆਲੇ ਇਸ ਨੇ ਮੰਦਿਰ ਦੇ ਵਿੱਚ, ਕਾਲੀ ਮਾਤਾ ਮੰਦਿਰ ਦੇ ਵਿੱਚ ਇਹਨੇ ਗੜਬੜ ਗੋਲੀ ਚਲਵਾਈ ਸੀ। ਇਹ ਜਿੱਥੇ ਜਾਂਦਾ ਖੂਨ ਖਰਾਬਾ ਕਰਾਉਂਦਾ। ਉਹ ਇਹਦੇ ਇੱਕ ਬੁੱਚੜ ਜੀਓ, ਮਤਲਬ ਕੀ ਇੰਸਪੈਕਟਰ, ਥਾਣੇਦਾਰ, ਹੌਲਦਾਰ, ਸਿਪਾਹੀ, ਸਾਡੇ ਆਰਮੀ ਦੇ ਕਿੱਡੇ ਵੱਡੇ ਵੀਆਈਪੀ ਰੈਂਕ ਦੇ ਕਰਨਲ ਨੂੰ ਕੁੱਟ ਦਿੰਦੇ ਨੇ, ਫਿਰ ਸਾਡੇ ਸਿਪਾਹੀਆਂ ਦੇ ਕੀ ਬਣੂ?
ਇੰਡੀਅਨ ਆਰਮੀ ਦਾ ਜਿਹੜਾ ਗ੍ਰਾਫ ਹੈ ਜੀ, ਉਹ ਵੀ ਹੋਇਆ ਜੀ ਬਾਹਰਲੇ ਦੇਸ਼ਾਂ ਦੇ ਵਿੱਚ, ਕਹਿੰਦੇ ਹੋਣਗੇ ਭਾਰਤ ਦੀ ਆਰਮੀ ਇਦਾਂ ਦੀ ਆ ਜਿਨ੍ਹਾਂ ਨੂੰ ਪੁਲਿਸ ਕੁੱਟ ਦਿੰਦੀ ਹੈ।
ਇਹ ਤਾਂ ਜੀ ਬਿਲਕੁਲ ਹੈਗੀ ਹੈ। ਜੇ ਕਿਤੇ ਉਹ ਕਰਨਲ ਸਾਹਿਬ ਦੀ ਇੱਥੇ ਰੈਜੀਮੈਂਟ ਯੂਨਿਟ ਹੁੰਦੀ, ਘੱਟ ਤੋਂ ਘੱਟ ਇਹੋ ਜਿਹੇ ਨਾਨਕ ਸਿੰਘ ਵਰਗੇ ਉਹਦੇ ਥੱਲੇ ਤਿੰਨ ਚਾਰ ਹੁੰਦੇ ਨੇ। ਉਹ ਤਾਂ ਆਪਦੀ ਯੂਨਿਟ ਨੂੰ ਉੱਥੇ ਕਿਹੜਾ ਇਹਨਾਂ ਨਾਲੋਂ ਵੱਡਾ ਅਸਲਾ ਹੈ। ਉਹ ਪਤਾ ਕੀ ਕਰਦੇ? ਪਹਿਲਾਂ ਇੱਕ ਵਾਰ ਦਿੱਲੀ 'ਚ ਹੋਇਆ, ਕਿਸੇ ਫੌਜੀ ਅਫਸਰ ਦੀ ਪਤਨੀ ਨੂੰ ਕੁਛ ਕਹਿਤਾ, ਉਹਨੇ ਕਿਹਾ ਵੀ 50 ਬੰਦਿਆਂ ਨੂੰ ਡਾਂਗਾਂ ਚਕਾਤੀਆਂ, 50 ਬੰਦਿਆਂ ਨੂੰ ਐਸਐਲਆਰਾਂ ਦੇਤੀਆਂ ਰੌਣ ਵੀ ਪਹਿਲਾਂ ਡਾਂਗਾਂ ਵਾਲੇ ਕੁੱਟਿਓ, ਜੇ ਉੱਤੋਂ ਦੀ ਚੱਲਿਆ ਫਿਰ ਗੋਲੀ ਚਲਾਉਣੀ। ਉਹਨੂੰ ਬੰਨ੍ਹ ਕੇ ਲੈ ਗਏ ਸੀ ਅੰਦਰ ਸਦਰ ਚੋਂ। ਇਹ ਦੋ ਜਗ੍ਹਾ ਇੰਡੀਆ 'ਚ ਕੇਸ ਹੋਏ ਨੇ, ਪਰ ਇਹ ਕਰਨਲ ਸਾਹਿਬ ਆਰਮੀ ਹੈੱਡਕੁਆਟਰ ਦਿੱਲੀ 'ਚ ਇਹਨਾਂ ਦੀ ਡਿਊਟੀ ਸੀ, ਇੱਥੇ ਨਹੀਂ ਤਾਂ ਇਹ ਥਾਣੇਦਾਰ ਚੀਜ਼ ਕੀ ਨੇ? ਕਰਪਟ ਨੇ, ਇਹ ਰਿਸ਼ਵਤਖੋਰ ਨੇ। ਆਰਮੀ ਅਫਸਰ ਰਿਸ਼ਵਤ ਤੋਂ ਕੋਹਾਂ ਦੂਰ, ਸੱਚ ਬੋਲਣਾ। ਆਰਮੀ ਅਫਸਰ ਝੂਠ ਨਹੀਂ ਬੋਲਦਾ, ਇਹ ਸਾਡੀ ਜ਼ਿੰਦਗੀ ਦਾ ਤਜਰਬਾ ਹੈ, ਚਾਹੇ ਉਹਦਾ ਨੁਕਸਾਨ ਹੋ ਜੇ। ਉਹ ਕਦੇ ਵੀ ਆਰਮੀ ਅਫਸਰ, ਸ਼ਰਾਬ ਤਾਂ ਮਿਲਦੀ ਆ, ਉਹ ਪੀਂਦਾ ਹੈ। ਇੱਕ ਪੈਗ ਦੇ ਵਿੱਚ ਪੂਰਾ ਗਲਾਸ ਭਰ ਕੇ ਉਸ ਨੂੰ 60 ml ਨੂੰ 20 ਮਿੰਟਾਂ 'ਚ ਪੀਂਦਾ ਹੈ। ਉਹ ਨੌਨਸੈਂਸ ਨਹੀਂ ਹੁੰਦਾ। ਅਸੀਂ ਥੱਲੜਾ ਸਾਡਾ ਸਿਪਾਹੀ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ ਸ਼ਰਾਬੀ ਹੋ ਸਕਦਾ ਹੈ, ਪਰ ਆਈਸੀ ਅਫਸਰ ਨਹੀਂ ਹੁੰਦਾ ਸ਼ਰਾਬੀ। ਮੈਂ ਤਾਂ ਦੇਖਿਆ ਨਹੀਂ ਕਦੇ ਹੁੰਦਾ। ਮੈਂ ਅਫਸਰਾਂ ਦੇ ਨਾਲ ਹੀ, ਮੈਂ ਡਰਾਈਵਰ ਸੀ, ਮੈਂ ਬਹੁਤ ਜ਼ਿਆਦਾ ਡਿਊਟੀ ਅਫਸਰਾਂ ਵਾਲੀ ਕੀਤੀ। ਉਹ ਅਫਸਰਾਂ ਦੀ ਡਿਊਟੀ ਦਾ ਮੈਂ ਫਾਇਦਾ ਕੀ ਉਠਾਇਆ? ਆਪਦੇ ਪਿੰਡ ਦੇ ਲਵੇ ਲਾਉਣ ਦੇ ਮਾਨਸਾ ਦੇ ਪੰਜ ਬੰਦੇ ਰੁੜਕੀ ਲਿਜਾ ਕੇ ਆਰਮੀ 'ਚ ਭਰਤੀ ਕਰਾਏ। ਮੇਰੇ ਭਰਤੀ ਕਰਾਏ ਹੋਏ 30 ਸਾਲ ਨੌਕਰੀ ਕਰਕੇ ਆਏ ਨੇ, ਅੱਜ 60-60 ਹਜ਼ਾਰ ਪੈਨਸ਼ਨ ਲੈ ਰਹੇ ਨੇ।
ਹੁਣ ਕਿੱਦਾਂ ਦੀ ਕਾਰਵਾਈ ਹੈ ਜੀ ਜਿਹੜੀ ਹੋਣੀ ਚਾਹੀਦੀ ਹੈ ਅੱਗੇ?
ਇਹ ਕਾਰਵਾਈ ਹੈ, ਜੋ ਤਨ ਲਾਗੇ ਸੋ ਤਨ ਜਾਣਾ ਹੈ। ਉਹ ਕਰਨਲ ਸਾਹਿਬ ਨੂੰ, ਉਹਦੇ ਬੱਚੇ ਨੂੰ ਜਾਂ ਉਹਦੀ ਪਤਨੀ ਨੂੰ ਪਤਾ ਉਹ ਕਿਵੇਂ ਰੋ ਰਹੀ ਹੈ, ਕਿਵੇਂ ਉਹਦਾ ਜੋਸ਼ ਵੀ ਹੈ। ਜਿਸ ਵੇਲੇ ਇਸੇ ਨਾਨਕ ਸਿੰਘ ਨੇ ਮਾਨਸਾ ਦੇ ਵਿੱਚ ਸੀ, 40, 35, 40 ਬੰਦੇ ਸਿਵਲ ਡਰੈਸ 'ਚ, ਸਾਰੀ ਪੁਲਿਸ ਸੱਦ ਲਈ, 35, 40 ਬੰਦੇ ਵਰਦੀ 'ਚ। ਮੈਂ ਸਾਬਕਾ ਫੌਜੀ ਹਾਂ, ਮੇਰਾ ਘਰ ਘੇਰ ਲਿਆ। ਮੇਰਾ ਇਕਲੌਤਾ ਬੱਚਾ ਇੱਕੋ ਇੱਕ, ਉਹਦਾ ਨਾਮ ਪਰਵਿੰਦਰ ਸਿੰਘ ਝੋਟਾ।
ਹਾਂਜੀ ਹਾਂਜੀ।
ਉਹ ਚੱਲਿਆ, ਕਹਿੰਦਾ ਮੈਂ ਪੰਜਾਬ ਚੋਂ ਨਸ਼ੇ ਬੰਦ ਕਰੂੰਗਾ। ਮੈਂ ਕਿਹਾ ਸ਼ੇਰਾ, ਇਹ ਗੁੰਡਾ ਅਨਸਰਾਂ ਨਾਲ, ਸਿਆਸੀ ਗੁੰਡਾ ਜੋੜ, ਪੁਲਿਸ ਗੁੰਡਾ ਜੋੜ, ਤੈਨੂੰ ਮਾਰ ਦੂਗੀ। ਕਹਿੰਦਾ ਅੱਜ ਮਾਰ ਦਿਆਣ, ਕੱਲ੍ਹ ਮਾਰ ਦਿਆਣ, ਆਹ ਦੋ ਜਵਾਕ ਨੇ, ਇਹਨਾਂ ਨੂੰ ਸਾਂਭ ਲਿਓ, ਮੈਂ ਨਹੀਂ ਪਿੱਛੇ ਹਟਦਾ। ਤੇ ਚੱਲ, ਉਹਦਾ ਬੜਾ ਤਕੜਾ ਸਰੀਰ ਸੀ, ਹੱਟਾ ਕੱਟਾ ਸੀ, ਲਰਫ ਜਲੰਧਰ ਦੇ ਵਿੱਚੋਂ ਬਹੁਤ ਤਕੜਾ ਬਾਕਸਰ ਸੀ, ਬੀਏ ਕਰ ਰਿਹਾ ਸੀ। ਉੱਥੋਂ ਜਲੰਧਰ ਪੁਲਿਸ ਨੇ ਉਹਨੂੰ ਏਐਸਆਈ ਭਰਤੀ ਕਰ ਲਿਆ ਸੀ, ਪਰ ਕਰਮਾਂ ਨੇ ਗੇੜ ਦਿੱਤਾ। ਜਦੋਂ ਉਹਨੇ ਕਿਹਾ, ਉਹਨੇ ਪੰਜ ਚਾਰ ਨਸ਼ਿਆਂ ਵਾਲੇ ਫੜ ਲਏ, ਵੱਡੇ ਸਮਗਲਰ ਫੜ ਲਏ, ਜਿਨ੍ਹਾਂ ਕੋਲ ਇੰਨਾ ਕੁਛ ਹੈ ਓਨਾ ਹੀ ਤਾਂ ਘਰ ਨਹੀਂ ਢਾਉਂਦੇ। Mansa medical hall, Ashwani medical hall, ਉਹਨਾਂ ਨੇ ਅਰਬਾਂ ਰੁਪਈਆ ਕਮਾ ਲਿਆ। ਲੋਕਾਂ ਦੇ ਨੌਜਵਾਨ ਪੁੱਤਰ 18 ਤੋਂ ਲਾ ਕੇ 35 ਸਾਲ ਦੇ ਮਰ ਗਏ, ਮਾਵਾਂ ਰੋਂਦੀਆਂ ਨੇ, ਭੈਣਾਂ ਰੋਂਦੀਆਂ ਨੇ। ਇਹ ਨਾਨਕ ਸਿੰਘ ਪੈਸੇ ਇਕੱਠੇ ਕਰਕੇ ਲਿਆਇਆ। ਇਹਦਾ ਇੱਕ ਐਸਐਚਓ ਨਵਾਂ ਨਵਾਂ ਲੱਗਿਆ ਦਲਜੀਤ ਸਿੰਘ, ਨਵਾਂ ਹੀ ਭਰਤੀ ਹੋ ਕੇ ਆਇਆ, ਹਜੇ ਉਹਦੀ 5 ਸਾਲ ਨੌਕਰੀ ਨਹੀਂ ਸੀ, ਉਸ ਨੇ ਦੁਨੀਆ ਭਰ ਦਾ ਨਸ਼ਾ ਵਿਕਾਇਆ ਤੇ ਇਹਨੂੰ ਦਿੰਦਾ ਪੈਸੇ। ਇਹ ਦਿੰਦਾ ਗਾਹਾਂ ਡੀਜੀਪੀ, ਇਹ ਦਿੰਦਾ ਗਾਹਾਂ ਭਗਵੰਤੇ ਮਾਨ ਨੂੰ, ਜਿਹਨੂੰ ਅਸੀਂ ਬਦਲਾਅ ਦੇ ਲਈ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਅੱਕਿਆਂ ਨੇ ਇਸ ਭੰਡ ਨੂੰ ਮੁੱਖ ਮੰਤਰੀ ਚੁਣ ਲਿਆ। ਅੱਜ ਇਹ ਕਿਸਾਨਾਂ ਨੂੰ ਵੀ ਕੁੱਟ ਰਿਹਾ ਹੈ, ਅੱਜ ਇਹ ਦੇਸ਼ ਦੇ ਰਾਖੇ ਜਵਾਨਾਂ ਨੂੰ ਵੀ ਕੁੱਟ ਰਿਹਾ ਹੈ, ਅੱਜ ਇਹ ਸਾਡੇ ਇੰਡੀਅਨ ਆਰਮੀ ਦੇ ਵੀਆਈਪੀ ਰੈਂਕ ਦੇ ਵੱਡੇ ਅਫਸਰਾਂ ਨੂੰ ਵੀ ਕੁੱਟ ਰਹੇ ਨੇ। ਇਹਦੇ ਕੌਣ ਥਾਣੇਦਾਰ? ਉਹ ਇਹੋ ਜਿਹੇ ਥਾਣੇਦਾਰ ਤਾਂ ਉਹਨਾਂ ਦੇ ਘਰੇ ਨੌਕਰ ਹੁੰਦੇ ਨੇ ਬੰਗਲਿਆਂ 'ਚ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਨੂੰ ਟਰਮੀਨੇਟ ਕਰਕੇ ਇਹਨਾਂ ਨੂੰ ਜੇਲ੍ਹ ਹੋਵੇ, ਘੱਟ ਤੋਂ ਘੱਟ 10 ਸਾਲ ਦੀ ਸਜ਼ਾ। ਇਹ ਮੈਂ ਡਾਕਟਰ ਨਾਨਕ ਸਿੰਘ ਨਹੀਂ ਕਹੂੰਗਾ, ਆਈਪੀਐਸ ਫਲਾਨਾ ਸਾਹਿਬ ਸੂਬ ਨਹੀਂ, ਇਸ ਨਾਨੂ ਤੇ ਕਾਰਵਾਈ ਕਰਕੇ ਇਹ ਤੈਨੂੰ ਵੀ ਪਰਚੇ 'ਚ ਇਹਦਾ ਬਾਈ ਨੇਮ ਨਾ ਪਾਉਣ। ਇਹ ਇੱਕ ਕਰਪਟ ਅਫਸਰ ਹੈ, ਕਰਪਟ ਹੋਣ ਦੇ ਨਾਤੇ ਹੀ ਇਹ ਲਗਾਤਾਰ ਐਸਐਸਪੀ ਬਠਿੰਡਾ, ਮਾਨਸਾ, ਪਹਿਲਾਂ ਪਟਿਆਲੇ ਫਿਰ ਪਟਿਆਲੇ, ਨਹੀਂ ਤਾਂ ਇਹਦੇ ਵਰਗੇ ਬਥੇਰੇ ਖੁੱਡੇ ਲਾਈਨ ਬਟਾਲੀਅਨਾਂ ਨੇ ਉਹਦੇ 'ਚ ਭੇਜਣ, ਅਸਲ ਵਿੱਚ ਇਹਨੂੰ ਪੰਜਾਬ ਤੋਂ ਬਾਹਰ ਭੇਜਣ। ਪਰ ਨਹੀਂ, ਜੇ ਨਾ ਭੇਜਿਆ ਇਹੋ ਜਿਹੇ ਕਰਪਟ ਅਫਸਰੀ ਮਾਨ ਸਰਕਾਰ ਦੀਆਂ ਚੂਲਾਂ ਦੇ ਵਿੱਚ ਗੁੱਲ ਮੇਖਾਂ ਠੁਕਣਗੀਆਂ, ਕਿੱਲ ਠੁਕਣਗੇ। 2 ਸਾਲ ਰਹਿ ਗਏ, 1.75 ਸਾਲ ਹੀ ਸਮਝੋ ਇਹ ਸਰਕਾਰ ਗਈ। ਨਸ਼ੇ, ਇਹ ਹੁਣ ਨਸ਼ਿਆਂ ਵਿਰੁੱਧ ਯੁੱਧ ਚਲਾਉਂਦੇ ਨੇ। ਉਹ ਜਦੋਂ ਮੇਰੇ ਪੁੱਤਰ ਨੂੰ ਇਹਨਾਂ ਨੇ ਕੁੱਟ ਕੱਟ ਕੇ ਲਿਜਾ ਕੇ ਉੱਤੋਂ ਤਹਾਂ ਪੁਲਿਸ ਲੋਕਾਂ ਦੇ ਘਰਾਂ ਵਿੱਚ ਦੀ ਆ ਕੇ ਉੱਤੋਂ ਪੌੜੀਆਂ ਆ ਕੇ ਉਹਨੂੰ ਚੱਕ ਕੇ ਲਗਈ ਇੰਨੀ ਪੁਲਿਸ। ਮੇਰੇ ਪੋਤੇ ਵੀ 4 ਸਾਲ ਦਾ, ਵੱਡੇ ਦਾ ਨਾਂ ਅੰਗਦਵੀਰ ਸਿੰਘ ਆ, ਛੋਟੇ ਦਾ ਨਾਂ ਜੰਗ ਫਤਿਹਵੀਰ ਸਿੰਘ ਆ, ਉਹ ਵੀ ਹੁਣ ਵੀ ਕਹਿੰਦੇ ਨੇ ਦਾਦਾ ਜੀ ਦਾਦਾ ਜੀ ਪੁਲਿਸ ਪੁਲਿਸ। ਇਸ ਖਾਕੀ ਕੁੱਤਿਆਂ ਨੇ ਇਸ ਦੇਸ਼ ਦੇ ਰਾਖਿਆਂ ਦੀ ਵਰਦੀ ਨੂੰ ਹੱਥ ਪਾ ਕੇ, ਉਹ ਸਰਦਾਰ ਦੀ ਪੱਗ ਨੂੰ ਤੇ ਦਾੜ੍ਹੀ ਕੇਸਾਂ ਨੂੰ ਹੱਥ ਪਾ ਕੇ ਇਹਨਾਂ ਨੇ ਆਪਦੀ ਮੌਤ ਸਹੇੜ ਲਈ ਹੈ। ਉਹ ਇੱਕ ਫੌਜੀ ਵੀਰ ਬੋਲ ਕੇ ਗਿਆ ਸੀ, ਉਹ ਕਹਿੰਦਾ ਜੇ ਸਾਨੂੰ ਕੋਈ 10 ਸਾਲ ਜਾਂ 20 ਸਾਲ ਹੋ ਗਏ ਪੈਨਸ਼ਨ ਹੋਇਆਂ ਨੂੰ, ਸਾਡੀ ਤੁਸੀਂ ਟ੍ਰੇਨਿੰਗ ਨਹੀਂ ਭੁੱਲ ਗਏ, ਅਸੀਂ ਉਹ ਹਥਿਆਰ ਚਲਾਉਣੇ, ਅਸੀਂ ਉਹ ਟੈਂਕ ਤੋਪਾਂ ਚਲਾਉਣੀਆਂ ਭੁੱਲ ਨਹੀਂ ਗਏ। ਉਹ ਇਹਨਾਂ ਕੋਲੇ ਤਾਂ ਬੋਲਟ ਐਕਸ਼ਨ ਵੀ ਨਹੀਂ ਹੁੰਦੀ ਸੀ 78 ਤੋਂ ਪਹਿਲਾਂ। ਇਹ ਖਾਕੀ ਕੁੱਤੇ ਜਦੋਂ ਸਾਡੀ ਅਣਖ ਤੇ ਆਬਰੂ ਨੂੰ, ਦੇਸ਼ ਦੀ ਅਣਖ ਤੇ ਆਬਰੂ ਨੂੰ ਹੱਥ ਪਾਉਣ ਲੱਗ ਪਏ, ਇਨਸਲਟ ਕੱਲਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਨਹੀਂ ਹੈ, ਇੰਡੀਅਨ ਆਰਮੀ ਦੀ ਹੈ, ਥਲ ਸੈਨਾ ਮੁਖੀ ਦੀ ਹੈ, ਤਿੰਨੇ ਸੈਨਾ ਦਾ ਮੁਖੀ ਹੈ। ਉਹ ਤੋਂ ਪਹਿਲਾਂ ਆਪਣਾ ਰਾਜਨਾਥ ਸਿੰਘ ਹੈ, ਆਪਣਾ ਸਾਡਾ ਡਿਫੈਂਸ ਮਿਨਿਸਟਰ ਹੈ, ਅਸਲ ਸਾਡਾ ਕਮਾਂਡਰ ਹੈ, ਸਰਬੋਤਮ ਕਮਾਂਡਰ ਤਿੰਨੇ ਸੈਨਾਵਾਂ ਦਾ ਰਾਸ਼ਟਰਪਤੀ। ਸਾਡੀਆਂ ਇਹਨਾਂ ਜਿੰਨੀਆਂ ਵੀ ਫੌਜ ਦੀਆਂ ਲੀਗਾਂ ਨੇ, ਯੂਨੀਅਨਾਂ ਨੇ, ਇਹਨਾਂ ਨੂੰ ਰਾਸ਼ਟਰਪਤੀ ਤੱਕ ਮੈਮੋਰੈਂਡਮ ਭੇਜਣੇ ਚਾਹੀਦੇ ਨੇ ਵੀ ਇਹ ਮੰਗ ਰੱਖੀ ਜਾਂਦੀ ਹੈ ਵੀ 8 ਨੂੰ ਜਾਂ 4 ਨੂੰ ਹੀ, ਉਹ ਤਾਂ 12 ਦੇ 12 ਟਰਮੀਨੇਟ। ਕੇਸ ਤਾਂ ਨਾਨਕ ਸਿੰਘ ਤੇ ਹੀ ਬਣਦਾ, ਜਦ ਕਿ ਕਮਾਂਡ ਐਂਡ ਕੰਟਰੋਲ ਉਹਦੀ ਹੈ।
ਜੀ।
ਇੱਕ ਔਨ ਡਿਊਟੀ ਕਰਨ ਨੂੰ ਕੁੱਟਿਆ ਜਾਂਦਾ। ਇੱਕ ਵਿੱਚ ਦੀ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਇੱਥੇ ਆ ਕੇ ਪਤਾ ਲੱਗਦਾ ਹੈ, ਮੈਨੂੰ ਨਹੀਂ ਪਤਾ ਸੀ। ਮੈਂ ਜਦੋਂ ਅਸੀਂ ਸਾਡਾ 1.5 ਸਾਲ ਧਰਨਾ ਰਿਹਾ, ਮੈਂ ਦਿਨ ਰਾਤ ਧਰਨੇ ਤੇ ਹੁੰਦਾ ਸੀ। ਅੱਜ ਵੀ ਮੈਨੂੰ ਸੇਵਾ ਦੇਣ ਮੈਂ ਇੱਥੇ ਸੌਂਗਾ, ਚੱਕਦਾ ਤੁਹਾਨੂੰ ਨਾ ਹੈਗਾ, ਇੱਥੇ ਆ ਲੈ ਕੇ ਆਇਆ ਰਹੂੰਗਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਮੈਂ ਆਪਦੇ ਘਰੇ ਦੱਸ ਆਇਆ, ਮੈਨੂੰ ਘਰੇ ਜਾਣ ਦੀ ਲੋੜ ਨਹੀਂ, ATM card ਨਾਲ ਲੈ ਕੇ ਆਇਆ। ਅਗਲੇ ਮਹੀਨੇ ਦੀ ਪੈਨਸ਼ਨ ਮੈਂ ਸਾਬਕਾ ਫੌਜੀਆਂ ਦੇ ਅੰਦੋਲਨ 'ਚ ਦੇ ਦੂੰਗਾ
ਜੀ।
ਜਿਹੜੀ ਪਿਛਲੀ ਲਈ ਸੀ ਉਹ ਮੈਂ ਚਲਾਓ ਰਸੋਈ ਘਰੇ ਫੜਾ ਆਇਆ, ਇੱਥੇ ਦੇਊਂਗਾ। ਇੰਨਾ ਸਾਨੂੰ ਉਹ ਹੈ ਜੋਸ਼ ਹੈ, ਅਸੀਂ ਇਹਨਾਂ ਨਾਲ ਤਾਂ ਨਿਸ਼ਠ ਖਾਲੀ ਹੱਥ ਵੀ ਨਹੀਂ ਛੱਡ ਲਾਂਗੇ।
ਜੀ ਧੰਨਵਾਦ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਪਰਵਿੰਦਰ ਸਿੰਘ ਝੋਟੇ ਦੇ ਫਾਦਰ ਸਾਹਿਬ, ਜਿਹੜੇ ਕਹਿ ਰਹੇ ਨੇ ਕਿ ਬਣਦੀ ਕਾਰਵਾਈ ਹੈ ਜਿਹੜੀ ਇਹਨਾਂ ਅਫਸਰਾਂ ਤੇ ਹੋਣੀ ਚਾਹੀਦੀ ਹੈ। ਫਿਲਹਾਲ ਧੰਨਵਾਦ ਜੀ।